Afsana Khan ਜੋ ਕਿ ਸਿੱਧੂ ਨੂੰ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਰੱਖੜੀ ਵੀ ਬੰਨ੍ਹਿਆ ਕਰਦੀ ਸੀ ਤੇ ਇਸ ਵਾਰ ਵੀ Afsana Khan ਨਿੱਕੇ Sidhu ਦੇ ਲਈ ਰੱਖੜੀ ਲੈ ਕੇ ਆਈ ਸੀ, ਪਰ ਮਾਂ ਚਰਨ Kaur ਨੇ ਕਈ ਵੱਡੀਆਂ ਗੱਲਾਂ Afsana Khan ਨੂੰ ਗੁੱਸੇ ਦੇ ਵਿੱਚ ਕਹਿ ਦਿੱਤੀਆਂ ਨੇ ਤੇ ਕਿਤੇ ਨਾ ਕਿਤੇ ਮਾਂ ਚਰਨ Kaur ਦੀਆਂ ਉਹ ਕਈਆਂ ਗੱਲਾਂ ਬਿਲਕੁਲ ਸੱਚ ਵੀ ਜਾਪਦੀਆਂ ਨੇ, ਕਿਉਂਕਿ ਸੱਚਮੁੱਚ ਹੀ Afsana Khan Sidhu ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਬਹੁਤ ਘੱਟ ਮੂਸੇਵਾਲਾ ਦੀ ਹਵੇਲੀ ਪਰਤੀ ਸੀ ਤੇ ਇਸ ਵਾਰ ਵੀ ਸਿੱਧੂ ਦੀ ਤੀਸਰੀ ਵਰਸੀ ਤੇ Afsana Khan Sidhu ਦੀ ਵਰਸੀ ਤੇ ਨਜ਼ਰ ਨਹੀਂ ਆਈ ਤੇ ਜਿਸ ਤੋਂ ਸਿੱਧੂ ਪਰਿਵਾਰ ਦੇ ਨਾਲ ਨਾਲ ਚਾਹਣ ਵਾਲੇ ਵੀ ਕਾਫੀ ਜ਼ਿਆਦਾ ਨਾਰਾਜ਼ ਹੋਏ ਸੀ ਤੇ ਬਹੁਤ ਸਾਰੇ ਲੋਕਾਂ ਨੇ ਤਾਂ ਇਹ ਗੱਲ ਵੀ ਕਹਿ ਦਿੱਤੀ ਸੀ ਕਿ Afsana Khan ਦਾ ਸਿੱਧੂ ਪਰਿਵਾਰ ਦੇ ਨਾਲ ਰਿਸ਼ਤਾ ਸਿਰਫ ਸਟੋਰੀਆਂ ਤੱਕ ਹੀ ਸੀਮਤ ਰਹਿ ਗਿਆ। ਤੇ ਹੁਣ ਮਾਂ ਚਰਨ Kaur ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਪੁੱਤ ਸਿੱਧੂ ਨਾਲ ਹਰੇਕ ਫੇਮ ਦੀ ਖਾਤਰ ਜੁੜਿਆ ਤੇ ਇਸ ਗੱਲ ਦਾ ਅਹਿਸਾਸ ਸਾਨੂੰ ਸਿੱਧੂ ਦੇ ਜਾਣ ਤੋਂ ਬਾਅਦ ਹੋਇਆ, ਕਿਉਂਕਿ ਕਿਸੇ ਨੇ ਵੀ ਸਾਡਾ ਦੁੱਖ ਦੀ ਘੜੀ ਦੇ ਵਿੱਚ ਹਾਲ ਚਾਲ ਨਹੀਂ ਸੀ ਪੁੱਛਿਆ ਤੇ ਜਦੋਂ ਵਾਹਿਗੁਰੂ ਨੇ ਸ਼ੁਭ ਪੁੱਤ ਮੋੜ ਕੇ ਮੇਰੀ ਝੋਲੀ ਪਾ ਦਿੱਤਾ ਤਾਂ ਕਈ ਮਤਲਬੀ ਲੋਕ ਮੁੜ ਤੋਂ ਰਿਸ਼ਤੇ ਜੋੜਨ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ, ਪਰ ਵੱਡੇ ਸ਼ੁਭ ਦੇ ਵਾਂਗ ਨਿੱਕਾ ਸਿੱਧੂ ਵੀ ਉਹਨਾਂ ਦਾ ਹੀ ਵੀਰ ਭਾਈ ਹੈ ਜੋ ਕਿ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਖੜੇ ਨੇ। ਸੋ ਜੇਕਰ ਤੁਸੀਂ ਵੀ ਮਾਂ ਚਰਨ Kaur ਦੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।